ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC news ਤੇ ਮੈਂ ਹਾਂ BS ਚਾਨਾ। ਇਸ ਸਮੇਂ ਅਸੀਂ ਭਾਖੜਾ ਡੈਮ ਦੇ ਬਿਲਕੁਲ ਪਿੱਛੇ ਬਣੀ ਹੋਈ ਗੋਬਿੰਦ ਸਾਗਰ ਝੀਲ ਤੇ ਖੜੇ ਹਾਂ ਤੇ ਤਸਵੀਰ ਤੁਹਾਨੂੰ ਝੀਲ ਦੀ ਸਭ ਤੋਂ ਪਹਿਲਾਂ ਦਿਖਾਉਂਦੇ ਹਾਂ। ਤਕਰੀਬਨ 72-75 ਕਿਲੋਮੀਟਰ ਦੇ ਵਿੱਚ ਫੈਲੀ ਹੋਈ ਝੀਲ ਦੇ ਵਿੱਚ ਇਸ ਸਮੇਂ ਪਾਣੀ ਜਿਹੜਾ ਉਹ ਖਚਾ-ਖਚ ਭਰਿਆ ਜਿਹੜਾ ਨਜ਼ਰ ਆ ਰਿਹਾ ਹੈ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਮੌਸਮ ਦੇ ਖਰਾਬ ਹੋਣ ਦੇ ਚੱਲਦਿਆਂ ਇਹ ਝੀਲ ਜਿਹੜੀ ਲਗਾਤਾਰ ਭਰ ਰਹੀ ਹੈ ਤੇ ਜਿਸ ਦੇ ਚੱਲਦਿਆਂ ਭਾਖੜਾ ਡੈਮ ਦਾ ਲੈਵਲ ਲਗਾਤਾਰ ਵਧਦਾ ਜਾ ਰਿਹਾ ਹੈ। ਜੇਕਰ ਅੱਜ ਦੇ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਅੱਜ ਭਾਖੜਾ ਡੈਮ ਦਾ ਜਿਹੜਾ ਲੈਵਲ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਤਕਰੀਬਨ 7.38 ਫੁੱਟ ਘੱਟ ਹੈ। ਭਾਖੜਾ ਡੈਮ ਦਾ ਖਤਰੇ ਦਾ ਜਿਹੜਾ ਨਿਸ਼ਾਨ ਹੈ 1680 ਫੁੱਟ ਹੈ, ਜਿਸ ਦਾ ਮਤਲਬ ਇਹ ਹੈ ਕਿ 1680 ਫੁੱਟ ਤੱਕ ਭਾਖੜਾ ਡੈਮ ਦੇ ਵਿੱਚ ਪਾਣੀ ਨੂੰ ਸਟੋਰ ਕੀਤਾ ਜਾ ਸਕਦਾ ਹੈ। ਤੇ ਅੱਜ ਦੇ ਲੈਵਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ 1672.62 ਫੁੱਟ ਜਿਹੜਾ ਭਾਖੜਾ ਡੈਮ ਦਾ ਲੈਵਲ ਹੈ। ਸੋ ਪਾਣੀ ਦਾ ਲੈਵਲ ਲਗਾਤਾਰ ਜਿਹੜਾ ਹੈ ਉਹ ਭਾਖੜਾ ਡੈਮ ਦੀ ਇਸ ਜਿਹੜੀ ਰੈਜ਼ਰਵਾਇਰ ਹੈ, ਇਹ ਗੋਬਿੰਦ ਸਾਗਰ ਝੀਲ ਹੈ, ਇਸ ਦੇ ਵਿੱਚ ਵਧਦਾ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਦੇ ਵੱਲੋਂ ਇਹ ਐਂਟੀਸਪੇਟ ਕੀਤਾ ਗਿਆ ਸੀ, ਅੰਦਾਜ਼ਾ ਲਗਾਇਆ ਗਿਆ ਸੀ ਕਿ 2-3 ਦਿਨ ਹੋਰ ਬਾਰਿਸ਼ ਪੈਣੀ ਹੈ, ਉਸੇ ਤਰੀਕੇ ਦੇ ਨਾਲ ਅੱਜ ਹਿਮਾਚਲ ਦੇ ਵਿੱਚ ਤੇ ਪੰਜਾਬ ਦੇ ਵਿੱਚ ਲਗਭਗ ਲਗਭਗ ਸਾਰੇ ਸੂਬੇ ਦੇ ਵਿੱਚ ਜਿਹੜੀ ਲਗਾਤਾਰ 6-7 ਘੰਟਿਆਂ ਤੋਂ ਜਿਹੜੀ ਬਾਰਿਸ਼ ਪੈ ਰਹੀ ਹੈ, ਜਿਸ ਦੇ ਨਾਲ ਜਿੱਥੇ ਪੰਜਾਬ ਦੇ ਵਿੱਚ ਸਥਿਤ ਸਾਰੇ ਡੈਮਾਂ ਦੇ ਲੈਵਲ ਲਗਾਤਾਰ ਵਧਦੇ ਜਾ ਰਹੇ ਨੇ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਪੰਜਾਬ ਦੇ ਸਕੂਲਾਂ ਦੇ ਵਿੱਚ ਇੱਕ ਵਾਰ ਫਿਰ ਛੁੱਟੀਆਂ ਜਿਹੜੀਆਂ ਵਧਾਈਆਂ ਗਈਆਂ ਨੇ ਤੇ ਇਹਨਾਂ ਛੁੱਟੀਆਂ ਨੂੰ ਹੁਣ 3 ਤਰੀਕ ਤੱਕ ਜਿਹੜਾ ਭਾਵ 3 ਸਤੰਬਰ ਤੱਕ ਇਹ ਸਕੂਲ ਜਿਹੜੇ ਬੰਦ ਰਹਿਣਗੇ ਤੇ ਉਸ ਤੋਂ ਬਾਅਦ ਜਿਹੜੇ ਸਕੂਲ ਹੈ ਉਹ ਖੁੱਲਣਗੇ। ਲਗਾਤਾਰ ਭਾਖੜਾ ਡੈਮ ਦੇ ਵਿੱਚ ਜਿਹੜਾ ਜਲ ਸਤਰ ਹੈ ਵਧਦਾ ਜਾ ਰਿਹਾ ਹੈ। ਜੇਕਰ ਭਾਖੜਾ ਡੈਮ ਦੇ ਵਿੱਚ ਆਉਣ ਵਾਲੇ ਪਾਣੀ ਦੀ ਆਮਦ ਦੀ ਗੱਲ ਕੀਤੀ ਜਾਵੇ ਤਾਂ ਭਾਖੜਾ ਡੈਮ ਦੇ ਵਿੱਚ ਇਸ ਸਮੇਂ 64,081 ਕਿਊਸਿਕ ਪਾਣੀ ਜਿਹੜਾ ਉਹ ਆ ਰਿਹਾ ਹੈ ਤੇ ਭਾਖੜਾ ਡੈਮ ਦੇ ਵਿੱਚੋਂ ਟਰਬਾਈਨਾਂ ਰਾਸਤੇ ਤੇ ਫਲੱਡ ਗੇਟਾਂ ਦੇ ਰਾਸਤੇ 54,356 ਕਿਊਸਿਕ ਪਾਣੀ ਨੂੰ ਜਿਹੜਾ ਉਹ ਛੱਡਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਭਾਖੜਾ ਡੈਮ ਦੇ 4 ਫਲੱਡ ਗੇਟ ਨੇ ਤੇ 4 ਦੇ 4 ਫਲੱਡ ਗੇਟ ਜਿਹੜੇ ਨੇ ਉਹ 4-4 ਫੁੱਟ ਤੱਕ ਜਿਹੜੇ ਖੋਲ੍ਹੇ ਗਏ ਨੇ। ਇਸ ਤੋਂ ਇਲਾਵਾ ਜਦੋਂ ਭਾਖੜਾ ਡੈਮ ਤੋਂ ਪਾਣੀ ਛੱਡਿਆ ਜਾਂਦਾ ਹੈ ਤਾਂ ਨੰਗਲ ਡੈਮ ਪੁੱਜਦਾ ਹੈ ਤੇ ਨੰਗਲ ਡੈਮ ਤੋਂ ਅੱਗੇ ਤਿੰਨ ਰਾਸਤਿਆਂ ਦੇ ਰਾਹੀਂ ਜਿਹੜਾ ਇਹ ਪਾਣੀ ਹੈ ਫਰਦਰ ਡਿਸਟ੍ਰੀਬਿਊਟ ਕੀਤਾ ਜਾਂਦਾ ਹੈ, ਜਿਨ੍ਹਾਂ ਦੇ ਵਿੱਚੋਂ ਨੰਗਲ ਹਾਈਡਲ ਚੈਨਲ ਦੀ ਜੇਕਰ ਗੱਲ ਕੀਤੀ ਜਾਵੇ, ਇੱਕ ਨੰਗਲ ਹਾਈਡਲ ਚੈਨਲ ਹੈ ਜਿਸ ਦੇ ਵਿੱਚ 12,500 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਇਸੇ ਤਰੀਕੇ ਦੇ ਨਾਲ ਅਨੰਦਪੁਰ ਸਾਹਿਬ ਹਾਈਡਲ ਚੈਨਲ ਨਹਿਰ ਦੇ ਵਿੱਚ 10,150 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ ਤੇ ਦੂਜੇ ਪਾਸੇ ਸਤਲੁਜ ਦਰਿਆ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤਕਰੀਬਨ ਤਕਰੀਬਨ 32,000 ਕਿਊਸਿਕ ਪਾਣੀ ਜਿਹੜਾ ਉਹ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ। ਸੋ ਝੀਲ ਤੁਹਾਨੂੰ ਦਿਖਾ ਰਿਹਾ, ਇਸੇ ਝੀਲ ਤੋਂ ਪਾਣੀ ਜਿਹੜਾ ਅੱਗੇ ਡੈਮ ਦੇ ਵਿੱਚ ਸਟਾਪ ਕੀਤਾ ਜਾਂਦਾ ਹੈ, ਰੋਕਿਆ ਜਾਂਦਾ ਹੈ ਡੈਮ ਦੇ ਰਸਤੇ, ਤੇ ਉਹ ਪਾਣੀ ਜਿਹੜਾ ਹੁਣ ਛੱਡਣਾ ਜਿਹੜੀ ਮਜਬੂਰੀ BBMB ਦੀ ਬਣ ਚੁੱਕੀ ਹੈ ਤੇ BBMB ਲਗਾਤਾਰ ਉਸ ਪਾਣੀ ਨੂੰ ਜਿਹੜਾ ਹੁਣ ਕੰਟਰੋਲਡ ਮਾਤਰਾ ਦੇ ਵਿੱਚ ਛੱਡ ਰਹੀ ਹੈ, ਕਿਉਂਕਿ ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਊਨਾ ਹਮੀਰਪੁਰ ਦੀ ਗੱਲ ਕੀਤੀ ਜਾਵੇ ਤਾਂ ਉੱਥੋਂ ਜਿਹੜਾ ਸਵਾਂ ਨਦੀ ਜਿਸ ਨੂੰ ਕਿਹਾ ਜਾਂਦਾ ਹੈ ਜਾਂ ਸੋਮਭਦਰਾ ਨਦੀ ਹਿਮਾਚਲ ਦੇ ਵਿੱਚ ਇਸ ਨੂੰ ਕਿਹਾ ਜਾਂਦਾ ਹੈ, ਉਹ ਜਦੋਂ ਬਰਸਾਤਾਂ ਹੁੰਦੀਆਂ ਨੇ ਹਿਮਾਚਲ ਦੇ ਵਿੱਚ ਊਨਾ ਵਾਲੇ ਪਾਸੇ ਉਹ ਭਰ ਕੇ ਆਉਂਦੀ ਹੈ ਤੇ ਨੰਗਲ ਤੋਂ ਬਾਅਦ ਅੱਗੇ ਚੱਲ ਕੇ ਸਤਲੁਜ ਦਰਿਆ ਤੇ ਸੋਮਭਦਰਾ ਜਾਂ ਸਵਾਂ ਇਕੱਠੀਆਂ ਹੁੰਦੀਆਂ ਨੇ ਤੇ ਦੋਨਾਂ ਦਾ ਪਾਣੀ ਜਿਹੜਾ ਖਾਸ ਤੌਰ ਤੇ ਸਤਲੁਜ ਦਰਿਆ ਦੇ ਵਿੱਚ ਵਹਿੰਦਾ ਹੈ। ਨੰਗਲ, ਸ਼੍ਰੀ ਅਨੰਦਪੁਰ ਸਾਹਿਬ, ਰੋਪੜ ਦੇ ਜਿਹੜੇ ਉਹ ਪਿੰਡ ਜਿਹੜੇ ਸਤਲੁਜ ਦੇ ਕਿਨਾਰਿਆਂ ਤੇ ਵਸੇ ਹੋਏ ਨੇ, ਉਹਨਾਂ ਤੇ ਕਿਤੇ ਨਾ ਕਿਤੇ ਮਾਰ ਉਸ ਸਮੇਂ ਹੁੰਦੀ ਹੈ ਜਦੋਂ ਇਹ ਦੋਵੇਂ ਨਦੀਆਂ ਜਿਹੜੀਆਂ ਭਰ ਕੇ ਆਉਂਦੀਆਂ ਨੇ।
ਪਾਣੀ ਲਗਾਤਾਰ ਜਿਹੜਾ ਉਹ ਡੈਮਾਂ ਦੇ ਵਿੱਚ ਵਧ ਰਿਹਾ ਹੈ, ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ, ਪਰੰਤੂ ਜਿਸ ਤਰੀਕੇ ਦੇ ਨਾਲ ਕੁਦਰਤ ਦਾ ਕਹਿਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਲਗਾਤਾਰ ਬਾਰਿਸ਼ ਹੋ ਰਹੀ ਹੈ, ਬੱਦਲ ਫਟ ਰਹੇ ਨੇ, ਤਾਂ ਉਮੀਦ ਇਹ ਕੀਤੀ ਜਾ ਰਹੀ ਹੈ ਕਿ ਪਾਣੀ ਜਿਹੜਾ ਹੋਰ ਡੈਮਾਂ ਦੇ ਵਿੱਚ ਵਧੇਗਾ। ਪਾਣੀ ਵਧਣ ਦੇ ਨਾਲ ਮਜਬੂਰੀ ਬਣੇਗੀ BBMB ਦੀ ਕਿ ਵੱਧ ਪਾਣੀ ਛੱਡਿਆ ਜਾਵੇ ਤੇ ਨਾਲ ਦੀ ਨਾਲ ਸਵਾਂ ਨਦੀ ਭਰ ਕੇ ਆਏਗੀ। ਤੇ ਉਮੀਦ ਹੈ ਕਿ ਜੇ 3-4 ਦਿਨ ਇਸੇ ਤਰੀਕੇ ਦਾ ਮੌਸਮ ਰਹਿੰਦਾ ਹੈ ਤਾਂ ਹਾਲਾਤ ਜਿਹੜੇ ਇਸ ਇਲਾਕੇ ਦੇ ਵਿੱਚ ਵੀ ਖਰਾਬ ਹੋ ਸਕਦੇ ਨੇ, ਕਿਉਂਕਿ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਖਾਸ ਤੌਰ ਤੇ ਮਾਝੇ ਇਲਾਕੇ ਦੇ ਵਿੱਚ ਜਾਂ ਫਿਰ ਕਪੂਰਥਲਾ ਇਲਾਕੇ ਦੇ ਵਿੱਚ ਜਿਹੜਾ ਬਹੁਤ ਨੁਕਸਾਨ ਜਿਹੜਾ ਵੱਡੀ ਮਾਤਰਾ ਦੇ ਵਿੱਚ ਸੁਲਤਾਨਪੁਰ ਲੋਧੀ ਵਗੈਰਾ ਦੇ ਵਿੱਚ ਹੋਇਆ ਹੈ। ਜ਼ਿਲ੍ਹਾ ਰੂਪਨਗਰ ਹਲੇ ਤੱਕ ਬਚਿਆ ਰਿਹਾ ਹੈ ਕਿਉਂਕਿ ਬੜੇ ਕੰਟਰੋਲਡ ਮਾਤਰਾ ਦੇ ਵਿੱਚ ਪਾਣੀ ਨੂੰ ਜਿਹੜਾ ਉਹ ਛੱਡਿਆ ਜਾ ਰਿਹਾ ਸੀ, ਪਰੰਤੂ ਹੁਣ ਜਿਸ ਤਰੀਕੇ ਦੇ ਹਾਲਾਤ ਬਣ ਰਹੇ ਨੇ, ਕਿਉਂਕਿ ਸਰਕਾਰ ਦੇ ਵੱਲੋਂ ਸਕੂਲਾਂ ਦੇ ਵਿੱਚ ਛੁੱਟੀਆਂ ਇੱਕ ਵਾਰ ਫੇਰ ਕੀਤੀਆਂ ਗਈਆਂ ਨੇ, ਜੇਕਰ ਇਹੀ ਹਾਲਾਤ ਕੰਟੀਨਿਊ ਰਹਿੰਦੇ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਲ੍ਹਾ ਰੂਪਨਗਰ ਦੇ ਵਿੱਚ ਵੀ ਸਤਲੁਜ ਦਾ ਕਹਿਰ ਜਿਹੜਾ ਦੇਖਣ ਨੂੰ ਮਿਲ ਸਕਦਾ ਹੈ। BS Chana, PTC news, Nangal.